ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਥੇ ਡੇਲੀ ਵਿਕਰੀ ਵਾਸਤੇ ਪਸ਼ੂ ਆਉਂਦੇ ਰਹਿੰਦੇ ਨੇ। ਬਿਲਕੁਲ ਮੱਝਾਂ, ਗਾਵਾਂ, ਤੋਕੜਾਂ ਗੱਭਣਾਂ, ਤਾਜ਼ੀਆਂ ਸੂਈਆਂ ਮੱਝਾਂ, ਹਰ ਤਰ੍ਹਾਂ ਦਾ ਪਸ਼ੂ ਤੁਹਾਨੂੰ, ਕੱਟੀਆਂ, ਝੋਟੀਆਂ, ਖਾਸ ਕਰਕੇ ਨੀਲੀ ਦੇ ਪਸ਼ੂ ਵੀ ਇੱਥੋਂ ਨਿਕਲਦੇ ਰਹਿੰਦੇ ਆ। ਤੇ ਅੱਜ ਤੁਹਾਨੂੰ ਦਿਖਾਉਨੇ ਆ ਆਪਾਂ ਦੋ ਨੀਲੀ ਦੀਆਂ ਮੱਝਾਂ ਨੇ ਤਾਂ ਇੱਕ ਜਰਸੀ ਗਾਂ ਸੂਈ ਆ ਤਾਜੀ। ਬਿਲਕੁਲ ਇਹਨਾਂ ਦੋਵਾਂ ਦੇ ਜਿਹੜੇ ਬੱਚੇ ਵੀ ਆਪਾਂ ਦਿਖਾ ਦਿੰਦੇ ਆ। ਇਹ ਜਰਸੀ ਦਾ ਬੱਚਾ, ਇਹ ਬਿਲਕੁਲ ਐਚ ਐਫ ਦਾ ਜਿਹੜਾ ਬੱਚਾ ਵਾ। ਤੇ ਆਓ ਤੁਹਾਨੂੰ ਇਹਨਾਂ ਦੀ ਬਿਲਕੁਲ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੰਟੈਕਟ ਨੰਬਰ ਆਪਣੇ ਜਿਹੜੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਤੇ ਤੁਸੀਂ ਕੰਟੈਕਟ ਕਰ ਸਕਦੇ ਜੋ, double nine zero six three eight two zero two five. ਬਿਲਕੁਲ ਆ ਫੜਿਓ, ਹੁਣ ਖੋਲਿਓ ਇਹਨੂੰ। ਅੱਜ ਤਰੀਕ ਹੋ ਗਈ ਆ ਪੰਦਰਾਂ ਗਿਆਰਾਂ, ਜਿਹੜਾ ਦੁਪਹਿਰ ਦਾ ਸਮਾਂ ਹੋ ਗਿਆ। ਇਹ ਐਚ ਐਫ ਵੱਛੀ ਆ, ਮੂੰਹੋਂ ਚੌਗੀ ਆ, ਪਹਿਲਣ ਸੂਈ ਆ। ਬਿਲਕੁਲ ਥੱਲੇ ਜਿਹੜੀਆਂ ਪੰਡਾਂ ਦੀਆਂ ਪੰਡਾਂ ਇਹਨੇ ਪਾਈਆਂ ਹੋਈਆਂ ਵਾ। ਬਹੁਤ ਚੰਗੀ ਵੱਛੀ ਆ, ਫੁੱਲ ਹਾਈਟ ਆ, ਪੱਧਰ ਆ, ਚੰਗੇ ਪਿੱਠ ਪੁੜੇ ਦੀ ਮਾਲਕ ਆ ਇਹ। ਬਿਲਕੁਲ ਜਿਹੜੇ ਇਹਦੇ ਥਣ ਆ ਪੀੜ੍ਹੀ ਦੇ ਪਾਵਿਆਂ ਨੂੰ ਚੌਂ ਗੁੱਠਾਂ ਦੇ ਘੜ ਘੜ ਕੇ ਲੱਗੇ ਹੋਏ ਆ। ਦੇਖੋ ਭਲਾਂ ਜਿਹੜੀਆਂ ਹਲੇ ਫੁੱਲ ਨੇ, ਹੋਰ ਭਲ ਪੈ ਕੇ ਜਿਹੜਾ ਮਤਲਬ ਹਵਾਨਾ ਖੁੱਲੂਗਾ। ਦੇਖੋ ਇੱਕ ਮਤਲਬ ਕਹਿ ਸਕਦੇ ਆਪਾਂ ਚੰਗੀ ਹੈਵੀ ਬਾਡੀ ਦੇ ਵਿੱਚ ਆ ਵੱਛੀ। ਤੋਰੇ ਮੜਿਆ ਵੀ ਇਹ ਪੱਕ ਕੇ ਬਣੀ ਆ। ਥੋੜਾ ਕਈ ਵਾਰ ਪਸ਼ੂ ਪਹਿਲੇ ਸੂਏ ਨਹੀਂ ਠਹਿਰਦਾ, ਉਹਦੇ ਕਾਰਨ ਥੋੜਾ ਜਿਹਾ ਲੇਟ ਬਣੀ ਆ। ਬਾਕੀ ਵੱਛੀ ਦੇ ਵਿੱਚ ਕੋਈ ਸ਼ੱਕ ਨਹੀਂ, ਬਹੁਤ ਚੰਗੀ ਵੱਛੀ ਆ। ਇਹ ਮੁੱਲ ਆ ਜਿਹੜਾ ਇਹਦਾ ਵੀਰ ਜੀ ਛਪੰਜਾ ਹਜ਼ਾਰ ਰੁਪਈਆ, ਉਹਦੇ ਚੋਂ ਮਾਨਤਾਨ ਕੀਤਾ ਜਾਊਗਾ। ਇਹ ਜਰਸੀ ਵੱਛੀ ਆ, ਇਹ ਰਾਤ ਹੀ ਸੂਈ ਆ, ਬਹੁਤ ਸੋਹਣੀ ਹਾਈਟ ਆ, ਚੰਗਾ ਲੇਵਾ, ਬਿਲਕੁਲ ਪੱਧਰ ਆ। ਲੈਂਥ ਦੀ ਗੱਲ ਕਰੀਏ ਤਾਂ ਫੁੱਲ ਆ, ਹਾਈਟ ਵੀ ਬਹੁਤ ਵਧੀਆ ਇਹਦੀ। ਆਮ ਜਰਸੀਆਂ ਨਾਲੋਂ ਪੰਜਾਬ ਵਾਲੀ ਜਰਸੀ ਦੀ ਜਿਹੜੀ ਹਾਈਟ ਹੁੰਦੀ ਆ, ਉਹ ਇਹਦੀ ਹਾਈਟ ਆ। ਪਿੱਛੇ ਮੇਲ ਕਾਫ ਆ ਗਿਆ ਇਹਦੇ, ਰਾਤ ਹੀ ਸੂਈ ਆ। ਆਹ ਥਣ ਦੀ ਕੁਆਲਿਟੀ ਚੈੱਕ ਕਰੋ, ਬਹੁਤ ਵਧੀਆ। ਬਾਕੀ ਚੋਣ ਬਹੁਤ ਵਧੀਆ, ਇੱਕ ਨੰਬਰ।
ਬਿਲਕੁਲ ਭਾਅ ਦੇ ਵਿੱਚ ਵੱਛੀਆਂ ਦੋਵੇਂ। ਬਾਕੀ ਉਮੀਦ ਕਰਦੇ ਹਾਂ ਕਿ ਵੀਹ ਪਲੱਸ ਵਾਲੀ ਵੱਛੀ ਨਿਕਲੂਗੀ ਇਹ। ਤਾਂ ਇਹਦੇ ਥੱਲੇ ਵੀ ਚੌਦਾਂ ਪੰਦਰਾਂ ਲੀਟਰ ਦੀ ਜਿਹੜੀ ਚੁਆਈ ਹੈ ਨਾਰਮਲੀ ਕਰਾਊਗੀ। ਤਾਂ ਪਿੱਛੇ ਜਿਹੜੀ ਕਾਲੀ ਐਚ ਐਫ, ਇਹਦੇ ਪਿੱਛੇ ਫੀਮੇਲ ਆ, ਤਾਂ ਜਰਸੀ ਦੇ ਪਿੱਛੇ ਮੇਲ ਕਾਫ ਆ। ਜਰਸੀ ਦਾ ਰੇਟ ਆ ਜਿਹੜਾ ਪੰਤਾਲੀ ਹਜ਼ਾਰ ਰੁਪਈਆ ਵਾ। ਤਾਂ ਕਦੀ ਵੀ ਤੁਸੀਂ ਆ ਕੇ ਦੋ ਟਾਈਮ ਦੀ ਆਪਣੀ ਚੁਆਈ ਕਰਕੇ, ਚੈੱਕ ਪਾਸ ਕਰਕੇ ਲਿਜਾ ਸਕਦੇ ਹੋ। ਤਾਂ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।